ਹੋ ਗਿਆ ਝੋਟਾ ਤਿਆਰ।
ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar ਉਨੱਤੀ ਵਾਲੇ ਤੇ। ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ ਤੇ ਹਾਲੈਂਡ ਨੂੰ ਲੱਗਦੇ ਆ ਕਸਣ, ਸਮਾਨ ਸਮੂਨ ਲਿਆਂਦਾ, ਪਾਉਂਦੇ ਆ ਉਹ 'ਚ ਜਾ ਕੇ ਤੇ ਤੁਹਾਨੂੰ ਅੱਜ ਚੈੱਕ ਵੀ ਕਰਾਵਾਂਗੇ ਚੱਲਦਾ, ਤੇ ਚੱਲ ਕੇ ਉੱਥੇ ਮਿਲਦੇ ਆ ਤੁਹਾਨੂੰ ਫਿਰ। ਲਓ ਵੀ ਮਿੱਤਰੋ, ਪੰਪ ਕੱਸਤਾ ਬਾਈਆਂ ਨੇ, ਉੱਤੇ ਡਾਇਫਰਾਮ ਲਾਤਾ ਆਪਾਂ ਤੇ ਵਿੱਚੋਂ ਵੀ ਮਾੜੀ ਜਿਹੀ ਮੋਡੀਫਿਕੇਸ਼ਨ ਕਰਤੀ ਪੰਪ ਦੀ
ਹੈਲੋ, ਕਿਵੇਂ ਬਲਜੀਤ, ਕੀ ਹਾਲ?
ਤੇ ਕਰੀ ਜਾਂਦੇ ਆ ਸੈੱਟ ਬਾਈ। ਕਲੱਚ ਪਲੇਟ ਵੀ ਕਰਤੀ ਓਕੇ, ਪੰਜਾਂ ਫਰਾਂ ਵਾਲੀ ਪਾਈ ਆ ਹੁਣ, ਅੱਗੇ ਚਾਰਾਂ ਵਾਲੀ ਸੀਗੀ, ਆ ਕੀਤੀ ਪਈ ਆ ਓਕੇ।
ਹਾਂ ਹਾਂ,
ਪਹਿਲਾਂ ਵਾਲੀ ਵੀ ਦਿਖਾਉਂਦੇ ਆ ਤੁਹਾਨੂੰ। ਆਹ ਪਈ ਬਾਈ, ਪਹਿਲਾਂ ਚਾਰਾਂ ਫਰਾਂ ਵਾਲੀ ਸੀ, ਹੁਣ ਪੰਜਾਂ ਵਾਲੀ ਪਾਤੀ। ਕਰੀ ਜਾਂਦੇ ਫਿੱਟ,
ਹਾਂ, ਮੁੜ ਕੇ ਬੰਦਾ
ਖਾਵਾਂਗੇ ਤੁਹਾਨੂੰ ਚੱਲਦਾ ਵੀ ਓਕੇ ਆ।
ਬੰਦਾ ਬਾਹਰੋਂ ਗਿਆ।
ਇੱਧਰ ਦਿਖਾ ਮਾੜਾ, ਵਾਇਰਿੰਗ ਸਾਫ਼ ਕਰੀ ਜਾਂਦੇ ਬੰਦੇ।
ਬੈਰਿੰਗ ਬੂਰਿੰਗ ਬਈ ਕਰੀ ਜਾਂਦੇ ਆ ਸਾਫ।
ਕੱਢਦੇ ਗੋਲੀਆਂ ਚਿੱਟੀਆਂ ਚਿੱਟੀਆਂ
ਬੰਦਾ ਪੈਸੇ ਲਾਉਣਾ ਪੈਸੇ ਇਹਦੇ।
ਆਏ ਹੁੰਦਾ ਬਾਈ ਕੰਮ।
ਠੀਕ
ਬੋਛੀਆਂ ਧੋ ਕੇ।
ਬੰਦਾ ਬਾਹਰੋਂ ਦੇ ਨਹੀਂ ਹੈ ਫਿਰ ਜੱਟ ਨਹੀਂ ਕਰਾ ਗਿਆ ਫਿਰ ਕਬਰਾਇਆ ਵੀ ਪਾਈ ਦੇ।
ਲਓ ਬਈ ਮੁੰਡਿਓ, ਕਲੱਚ ਪਲੇਟ ਕਰਨ ਲੱਗ ਗਏ ਫਿੱਟ, ਬਾਈਆਂ ਦੇ ਕਰ ਦਾਂਗੇ ਓਕੇ ਪੂਰਾ।
ਮਿਸਤਰੀ ਮਹਾਰਾਜੋ ਮੰਗਾਏ ਨਜ਼ਾਰੇ ਆ।
ਸੈੱਟ ਆ। ਇਹ ਕਹਿੰਦਾ ਹੱਥ ਛੱਡ ਕੇ ਬਹਿ ਜਾ ਕਰਨਾ ਬਾਈ ਹੁਣ।
ਹਾਂ, ਤਾਨਾ ਛੋੜ ਜੇ ਹੁਣ।
ਮੱਕੀ ਵਾਲੀ ਤੇ ਹੁਣ ਕੋਈ ਟਰੈਕਟਰ ਉਹ ਜਿਹਾ ਹੀ ਚਾਹੀਦਾ ਵੀ ਜਿਹੜਾ ਨਾਲ ਤੁਰੇ, ਨਹੀਂ ਤਾਂ ਸਿਰ 'ਚ ਹੀ ਪਿਆ ਕਰੂਗੀ। ਕੋਈ ਮਿੱਤਰੋ, ਚਾਲੋਂ ਜੋੜਨ ਲੱਗਦੇ ਆ, ਜੋੜ ਕੇ ਤੁਹਾਨੂੰ ਦਿਖਾਉਂਦੇ ਆ ਫਿਰ, ਕੱਸਦੇ ਆ ਸਮਾਨ ਸਮੂਨ ਇਹਦਾ ਤੇ ਫਿਰ ਚੈੱਕ ਕਰਦੇ ਆ, ਚੱਲਦਾ ਦਿਖਾਉਂਦੇ ਆ ਤੁਹਾਨੂੰ ਅੱਗੇ। ਲਓ ਵੀ ਮਿੱਤਰੋ, ਜੋੜਤਾ ਵਿਚਾਲੋਂ, ਨਟ ਨੁਟ ਕੱਸਦੇ ਆ, ਟੈਂਕੀ ਟੂੰਕੀ ਕੱਸਦੇ ਆ ਇਹਦੀ, ਤੁਹਾਨੂੰ ਕਰਾਉਂਦੇ ਆ ਚੈੱਕ ਫਿਰ। ਮਾਰੂ ਬੜਕ ਬਾਈ ਹੁਣ।
ਫੜਕ ਦੇਖੀ ਜਾਵਾ, ਇਹੀ ਕੱਢਦਾ ਤਵੰਗਾਂ ਦੇ ਚੈਬ ਤੋੜ ਕੇ ਦੂਜੇ ਪਾਸੇ ਕਰ ਦੇਣਾ ਤਵੰਗਾਂ।
ਦਿਖਾਵਾਂਗੇ ਤੁਹਾਨੂੰ। ਮੈਂ ਕਰ ਲੈਣ ਦੋ ਸਾਨੂੰ, ਨਾਟ ਨੂਟ ਕਸ ਲੈਣ ਦੋ।
ਮਾਣ ਝੋਟੇ ਦੇ ਪਹਿਲਾਂ ਹੀ ਮਾਣ ਸੀ, ਝੋਟੇ ਦੇ ਤਾਂ ਪਹਿਲਾਂ ਹੀ ਮਾਣ ਸੀ, ਇਹ ਤਾਂ ਊਂ ਹੀ ਬਸ ਕਰਤੀ ਸ਼ੋਰ ਛਪੜਾਇਆ।
ਕਰਤੀ ਥੋੜੀ। ਹਾਂ, ਮਾੜਾ ਜਿਹਾ ਹੱਥ ਫੇਰਨਾ ਚਾਹੀਦਾ।
ਹਾਂ, ਮਾੜਾ ਫੇਰਤਾ ਯਾਨੀ ਕਿ ਹੁਣ ਉਦੋਂ ਵੀ ਜ਼ਿਆਦਾ ਕੱਢੂ ਅੱਗ।
ਹਾਂ, ਬਸ ਠੀਕ ਆ।
ਬਾਕੀ ਕਿਰਪਾ ਚਾਹੀਦੀ ਭਗਵਾਨ ਦੀ।
ਕਰਾਉਨੇ ਆ ਤੁਹਾਨੂੰ ਹੁਣ ਚੈੱਕ, ਆਈਂ ਕਰਾਵਾਂਗੇ ਚੈੱਕ ਕੇਰਾਂ ਤੁਹਾਨੂੰ ਬਿਨਾਂ ਸ਼ੋਅ ਤੋਂ। ਤੇ ਕੱਸ ਲਈਏ ਨਾਟ ਨੂਟ, ਫੇਰ ਕਰਾਉਨੇ ਆ ਚੈੱਕ। ਉਹ ਵੀ ਮਿੱਤਰੋ, ਟੈਂਕੀ ਕੱਸਤੀ ਆਪਾਂ, ਤੇਲ ਪਾਤਾ, ਇਹ ਚ ਪਾਉਨੇ ਆ ਡੀਜ਼ਲ, ਹੁਣ ਲਾਉਨੇ ਆ ਉਤਲਾ ਢਾਪਾ ਢੂਪਾ ਇਹਦਾ।
ਪਰ ਥੋੜੀ ਸ਼ਾਮ ਹੋ ਜਾਣੀ ਹੈ।
ਮਾਰੂ ਅੱਗ
ਪੂਰੀ ਲਾਟ ਮਰਾ ਕੇ ਛੱਡਾਂਗੇ।
ਪੂਰੀ।
ਹਾਂ, ਬਸ ਸ਼ਾਮ ਦਾ ਵੇਲਾ ਹੋਊਗਾ ਤੇ ਫਿਰ ਲਾਟ ਹੀ ਦੇ ਦੂ ਬਾਈ ਇਹਦੀ।
ਹਾਂ, ਬਸ ਠੀਕ ਆ ਬਾਈ।
ਤੀਜਾ ਹਾਈ ਲਾ ਕੇ ਚੈੱਕ ਕਰਾਂਗੇ ਬਾਈ।
ਹਾਂ,
ਦੂਜਾ ਤਾਂ ਲਾਉਣਾ ਹੀ ਲਾਉਣਾ, ਤੀਜਾ ਹਾਈ ਲਾ ਕੇ ਚੈੱਕ।
ਜੇ ਵੀ ਤੁਹਾਨੂੰ ਦਿਖਾਵਾਂਗੇ ਚਲਾ ਕੇ, ਬਾਕੀ ਤੁਹਾਨੂੰ ਆਰ ਪੀ ਐਮ ਦਿਖਾਵਾਂਗੇ ਰੋਡ ਦਾ ਕਿ ਨਹੀਂ।
ਹੋ ਗਿਆ ਝੋਟਾ ਤਿਆਰ, ਦਿਖਾਉਣੇ ਵਾਲੀ ਪਰਫਾਰਮੈਂਸ ਵਧੀਆ, ਪਰਫਾਰਮੈਂਸ
ਉਸਤਾਦ ਦੇ ਆ ਸੈੱਟ ਆ। ਉਹ ਬਈ ਮਿੱਤਰੋ, ਲਾਉਣ ਲੱਗ ਗਏ ਟੈਂਕੀ ਵਾਲਾ ਉਤਲਾ ਢਾਪਾ, ਕਰੀ ਜਾਂਦੇ ਸੈੱਟ ਵੈਟ।
ਤੇ ਤੇ ਨਾ ਹੁੰਦਾ ਅੱਸੀ ਕੋਈ ਦੂਰ ਹਿਸਾਬ ਨਾਲ ਹਨਾ।
ਓ ਬਈ ਮਿੱਤਰੋ, ਕਰਤਾ ਸਟਾਰਟ ਝੋਟਾ, ਕਰਕੇ ਵੇਖਦੇ ਆ ਚੈੱਕ, ਚੱਲਦਾ ਦਿਖਾਉਂਦੇ ਆ ਤੁਹਾਨੂੰ ਅੱਗੇ, ਪਾਉਂਦੇ ਆ ਹਾਲ ਇਹਦੇ ਮਗਰ। ਓ ਬਈ ਮਿੱਤਰੋ, ਤੇਰਾਂ ਹਾਲ ਆ, ਪਾਉਣ ਲੱਗਦੇ ਆ ਤੇ ਗੇਅਰ ਦੱਸਾਂ ਇਹ ਕਿਹੜੇ 'ਚ ਚੱਲਦਾ। ਤਵੀਆਂ ਵੀ ਪਾ ਕੇ ਦਿਖਾਵਾਂਗੇ ਤੇ ਪੰਦਰਾਂ ਹਲਾਂ ਤੇ ਵੀ ਚਲਾ ਕੇ ਦਿਖਾਵਾਂਗੇ, ਦਿਖਾਵਾਂਗੇ ਕਿਹੜੇ ਗੇਅਰ 'ਚ ਚੱਲਦਾ। ਮਿੱਤਰੋ, ਚੈੱਕ ਕਰਨ ਨੂੰ ਕੱਢ ਲਿਆ ਝੋਟਿਆਂ ਨੇ, ਮਿਲਦੇ ਆ ਬਾਹਰ ਚ ਲਿਜਾ ਕੇ। ਓ ਬਈ ਮਿੱਤਰੋ, ਇੱਕ ਦੀ ਇੱਧਰ ਟੈਸਟਿੰਗ ਕਰੀ ਜਾਂਦੇ ਆ, ਸੋਨੇ ਲੀਕੇ ਮਗਰ ਪਾਈਆਂ ਵੀਹ ਤਵੀਆਂ। ਇਹ ਮਿੱਤਰੋ ਜਮਾਂ ਰੀਜਨਲ ਆ ਤੇ ਆਪਣੇ ਵਾਲਾ ਵੀ ਵੇਖਦੇ ਆ ਛੱਡ ਕੇ ਹੁਣ। ਹਾਲ ਵੀ ਤੁਹਾਨੂੰ ਦਿਖਾਵਾਂਗੇ ਕਿਹੜੇ ਗੇਅਰ 'ਚ ਚੱਲਦਾ ਤੇ ਤਵੀਆਂ ਤੇ ਵੀ ਚੈੱਕ ਕਰਾਵਾਂਗੇ। ਲਓ ਬਈ ਮਿੱਤਰੋ, ਸੋਨਾਲੀਕਾ ਇੱਧਰ ਟੈਸਟਿੰਗ ਕਰੀ ਜਾਂਦੇ ਆ, ਆਪਣੇ ਵਾਲਾ ਦਿਖਾਉਂਦੇ ਆ ਤੁਹਾਨੂੰ ਚੱਲਦਾ।
ਜਮਾ ਓਰੀਜਨਲ ਆ ਬਾਈ ਸੋਨਾਲੀਕਾ, ਇਹਦਾ ਵੀ ਆਪਾਂ ਕੰਮ ਕਰਕੇ ਦੇਣਾ ਤੇ ਤੁਹਾਨੂੰ ਆਪਣੇ ਵਾਲਾ ਹੁਣ ਦਿਖਾਉਂਦੇ ਆ। ਲਓ ਵੀ ਮਿੱਤਰੋ, ਛੱਡਤਾ ਕਹਿੰਦੇ ਝੋਟਾ। ਪਹਿਲੇ ਹਾਈ ਜਾ ਮੁੰਡਿਓ, ਕਰੋ ਚੈੱਕ, ਦਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਗੇਅਰ 'ਚ ਚੱਲਦਾ। ਲਓ ਬਾਈ, ਲਓ ਬਈ ਮਿੱਤਰੋ, ਦੂਜਾ ਗੇਅਰ ਕਰਤਾ, ਕਰੋ ਚੈੱਕ। ਜਾਂਦਾ ਕਾਰ ਵਾਂਗੂ। ਇਹਦਾ ਮੁੰਡੋ ਤੀਜਾ ਦਾ ਪਾਉਣਾ। ਦੂਜਾ ਹਾਈ ਗੇਅਰ ਆ ਮਿੱਤਰੋ, ਦੋਵੇਂ ਲੀਵਰ ਥੱਲੇ ਆ। ਦੂਜਾ ਬਾਈ ਕਹਿੰਦੇ ਆਪ ਬਹਿ ਗਿਆ ਮੁੰਡੋ ਜਿਹਨੇ ਤਿਆਰ ਕੀਤਾ। ਦੂਜਾ ਹਾਈ ਆ ਮਿੱਤਰੋ, ਦੇਖੋ ਜਾਂਦੀ ਆ ਮਿੱਟੀ ਮਗਰ। ਇੱਥੇ ਬਈ ਜਿਹੜਾ ਮਰਜੀ ਚਲਾ ਜੇ, ਆਹ ਬਾਂਹ ਚ ਵੀਹ ਤਵੀਆਂ ਵੀ ਖੜੀਆਂ ਏ, ਕਿਹੜਾ ਟਰੈਕਟਰ ਮਰਜੀ ਲਿਆਵੇ ਜਿਹੜਾ ਆਂਦਾ ਮੈਂ ਚਲਾਉਂਗਾ ਤਿਆਰ ਕਰਕੇ। ਦੂਜਾ ਗੇਅਰ ਆ ਮਿੱਤਰੋ, ਤੀਜਾ ਮੀਡੀਅਮ ਗੇਅਰ ਮਿੱਤਰੋ, ਕਰੋ ਚੈੱਕ, ਕਰੋ ਚੈੱਕ ਮਿੱਤਰੋ,
ਓਏ ਭੱਟੀ ਲਾਲ ਕਰਦਾ ਕਿ ਨਾ?
ਕਰੋ ਚੈੱਕ ਭੱਠੀ ਲਾਲ ਕਿਆ ਕੱਢਦਾ ਅੱਗ। ਕਰੋ ਚੈੱਕ ਮਿੱਤਰੋ, ਭੱਠੀ ਲਾਲ ਮਾਰਦਾ ਮਿੱਟੀ ਤਾਂ ਦੀ, ਲਾਲ ਕੋਲਾਂ ਕੇ ਪੈ ਕੱਢਦਾ ਅੱਗ ਪੂਰੀ।
ਹੁਣ ਜੀਤਿਆ ਜਾਗਦੇ ਹੀ ਆਉਣਗੇ।
ਆ ਜਾਓ ਮੁੰਡਿਓ ਹੁਣ ਜਿਹੜਾ ਮਰਜੀ।
ਖੋਲ ਦੇ ਫਾਈਟਰ ਫੂਟਰ।
ਕਰੋ ਚੈੱਕ ਰੰਗ।
ਬਾਕੀ ਪੱਟੀ ਲਗਣਾ।
ਤੁਸੀਂ ਵੇਖ ਲਓ ਬਾਈ, ਹੁੰਦੀ ਆ।
ਨੇੜੇ ਆ। ਸਹੀ ਆ। ਲਓ ਮਿੱਤਰੋ, ਕਰਤਾ ਝੋਟਾ ਰੈਡੀ। ਤਵੀਆਂ ਵੀਹ ਆ ਪੂਰੀਆਂ, ਦੋ ਸਾਲ ਘੱਟ ਖੋਲੇ ਵੇ ਆ ਤੇ ਮਗਰ ਹਾਲ ਆ ਟਰੈਕਟਰ ਤੇ ਤੇਰਾਂ, ਤੇ ਭੱਠੀ ਲਾਲ ਹੋ ਗਈ ਜਮਾਂ ਝੋਟੇ ਦੀ। ਮਾਣੂ ਕੇ ਗਿੱਲ ਚ ਟਰੈਕਟਰ ਤਿਆਰ ਹੋਇਆ ਇਹ ਝੋਟਾ ਹਾਲੈਂਡ। ਦਰਸ਼ਕ ਆਏ ਵੇ ਆ ਟਰੈਕਟਰ ਵੇਖਣ, ਬਾਈ ਵਰਗੇ ਪਹੁੰਚੇ ਆ। ਓਕੇ ਦੀ ਰਿਪੋਰਟ। ਚੱਲ ਦਿਖਾਉਣੇ ਅੱਗੇ ਤੁਹਾਨੂੰ। ਲਓ ਬਈ, ਪੈਪ ਪਾੜ ਗਈ। ਆਹ ਕਰੋ ਚੈੱਕ, ਪਾਦਾ ਪੜਾਕਾ ਪੈਪ ਦਾ। ਹਾਲੈਂਡ ਹੈ ਝੋਟਾ, ਅੱਗ ਬਹੁਤ ਆ ਕਹਿੰਦੇ। ਉਹ ਮਿੱਤਰੋ, ਪੈਪ ਪਾੜ ਓਕੇ ਦੀ ਰਿਪੋਰਟ ਹੋ ਗਿਆ ਹਾਲੈਂਡ। ਪੈਪ ਬਦਲ ਕੇ ਚਲਾਵਾਂਗੇ ਹੁਣ। ਟੈਸਟਿੰਗ ਕੇਰਾਂ ਕਰ ਲਈ ਬਾਈ ਕਹਿੰਦਾ ਤੜਕੇ ਚਲਾ ਕੇ ਵੇਖ ਲਿਓ।
ਮਿੱਟੀ ਦਿਖਾ ਦਾਂਗਾ।
ਤਵੀਆਂ ਜਾਂ ਮਿੱਟੀ ਇਕੱਠੀ ਕਰਤੀ, ਸੁਹਾਗਾ ਬਣਾਤਾ। ਲੋਕੀ ਆ ਕੇ ਵੇਖਣ ਲੱਗ ਗਏ ਕੀ ਚੱਲ ਪਿਆ। ਓਕੇ ਦੀ ਰਿਪੋਰਟ ਆ।
ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ। ਮਿਲਦੇ ਆ ਕੱਲ੍ਹ ਨੂੰ ਘੈਂਟ ਜਿਹੇ ਬਲੌਗ ਨਾਲ। Bye bye.